ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਚੜ੍ਹ ਸਿੰਘ ਗਿਲਜਨ ਇਮ ਕਟੈ ਪੁੰਨ ਕਟੈ ਜਿਮ ਪਾਪ। ਪੰਥ ਦਾ ਕਿਹਾ ਮੰਨ ਕੇ ਤੇ ਸਿੰਘਾਂ ਦੇ ਬਚਨ ਨੂੰ ਸੀਸ ਨਿਵਾ ਸਰਦਾਰ ਚੜ੍ਹਤ ਸਿੰਘ ਆਪਣੇ ਜਥੇ ਦੇ ਚੁਣਿੰਦਾ ਸਾਥੀਆਂ ਨਾਲ ਇਸ ਤਰ੍ਹਾਂ ਮੂਹਰੇ ਆਇਆ ਜਿਵੇਂ ਬੇਲਿਓਂ ਨਿਕਲਦੇ ਸ਼ੇਰ ਹੋਣ। ਲੱਕੜਬੱਗਿਆਂ ਦਾ ਝੁੰਡ ਅੱਗਿਓਂ ਘੇਰਾ ਪਾਈ ਖਲੋਤਾ ਸੀ। ਸੋ ਸ਼ੇਰਾਂ ਦਾ ਟੀਚਾ ਸਾਹਮਣੇ ਸੀ, ਬਸ ਸਟੀਕ ਵਾਰ ਦੀ ਲੋੜ ਸੀ। ਲੱਕੜਬੱਗਿਆਂ ਦੀ ਕਦ ਸ਼ੇਰਾਂ ਨਾਲ ਬਣੀ ਹੈ। ਉਹ ਤਾਂ ਜਦ ਹੀ ਮੌਕਾ ਲੱਗਾ ਸ਼ੇਰਾਂ ਦੇ ਬੱਚਿਆਂ ਤੇ ਟੁੱਟ ਪੈਣਗੇ। ਲੱਕੜਬੱਗੇ ਕਿਤੇ ਉਦੋਂ ਹੀ ਸ਼ਿਕਾਰ ਥੋੜ੍ਹਾ ਕਰਦੇ ਨੇ ਜਦ ਭੁੱਖ ਲੱਗੀ ਹੋਵੇ। ਉਹ ਤਾਂ ਸ਼ੇਰਾਂ ਨੂੰ ਐਸਾ ਵੈਰੀ ਮੰਨਦੇ ਹਨ ਜਿਨ੍ਹਾਂ ਦਾ ਉਹਨਾਂ ਦੇ ਸ਼ਿਕਾਰ ਅਤੇ ਇਲਾਕੇ ਤੇ ਉਹਨਾਂ ਨਾਲੋਂ ਵੱਧ ਦਬਦਬਾ ਹੈ। ਜਦ ਤੀਕ ਜੰਗਲ ਵਿੱਚ ਸ਼ੇਰ ਘੁੰਮਦੇ ਹੋਣ, ਇਲਾਕਾ ਉਹਨਾਂ ਦਾ ਨਹੀਂ ਹੋ ਸਕਦਾ। ਇਸੇ ਲਈ ਉਹ ਸ਼ੇਰਾਂ ਦੀਆਂ ਨਸਲਾਂ ਦੇ ਵੈਰੀ ਨੇ। ਸੋ ਬੱਚਿਆਂ ਦਾ ਸ਼ਿਕਾਰ ਕਰਨ ਤੋਂ ਵੀ ਗੁਰੇਜ਼ ਨਹੀਂ ਕਰਦੇ। ਉਹ ਨਹੀਂ ਵੇਂਹਦੇ ਕਿ ਬੱਚਿਆਂ ਦੇ ਤਾਂ ਹਜੇ ਦੰਦ ਤੇ ਨਹੁੰਦਰਾਂ ਵੀ ਨਹੀਂ ਆਏ। ਸ਼ੇਰਾਂ ਨੂੰ ਕਿਲਕਾਰੀਆਂ ਮਾਰਦੇ ਲੱਕੜਬੱਗੇ ਸਾਹਮਣੇ ਸਾਫ਼ ਦਿਖਾਈ ਦੇ ਰਹੇ ਹਨ। ਗਿਣਤੀ ਹਮੇਸ਼ਾ ਵਾਂਗ ਉਹਨਾਂ ਦੀ ਜ਼ਿਆਦਾ ਹੈ, ਇੰਨੀ ਕੁ ਜ਼ਿਆਦਾ ਕਿ ਕੱਲੇ-ਕੱਲੇ ਸ਼ੇਰ ਦੇ ਹਿੱਸੇ ਹਜ਼ਾਰ-ਹਜ਼ਾਰ ਆਉਣ। ਇਸ ਬਾਣ ਦੇ ਉਹ ਆਦੀ ਨੇ। ਇਹੀ ਉਹਨਾਂ ਦੀ ਯੁੱਧ ਨੀਤੀ ਹੈ ਕਿ ਗਿਣਤੀ ਦੇ ਜ਼ੋਰ ਤੇ ਸ਼ੇਰ ਨੂੰ ਢਾਹ ਲੈਣ। ਪਰ ਐਤਕੀਂ ਜੰਗ ਸ਼ਿਕਾਰ ਬਚਾਉਣ ਦੀ ਨਹੀਂ, ਬੱਚੇ ਬਚਾਉਣ ਦੀ ਹੈ। ਇਸ ਵਾਰ ਉਹ ਲੱਕੜਬੱਗਿਆਂ ਦਾ ਦਾਅ ਨਹੀਂ ਲੱਗਣ ਦੇ ਸਕਦੇ। ਚਮਕੌਰ ਗੜ੍ਹੀ ਦੇ ਸਿਦਕਾਂ ਵਾਲੇ ਰਾਹ ਆਓ ਖਾਲਸਾ ਜੀ, ਮਹਾਰਾਜ ਦੇ ਬਚਨ ਪਾਲਣ ਦਾ ਵੇਲਾ ਆ ਢੁੱਕਾ ਹੈ। ਕੱਲੇ-ਕੱਲੇ ਸਵਾ ਲੱਖ ਦਾ ਟਾਕਰਾ ਕਰਨ ਲਈ ਕਮਰ ਕੱਸੇ ਕਰ ਲਓ। ਯਾਦ ਰੱਖੋ ਕਿ ਅੰਮ੍ਰਿਤਸਰ ਸਾਹਿਬ ਤੋਂ ਤੁਰਨ ਲੱਗੇ ਕੀ ਕੌਲ ਕਰਕੇ ਤੁਰੇ ਸਾਂ ਕਿ ਵਹੀਰ ਨੂੰ ਤੱਤੀ ਵਾ ਵੀ ਨਹੀਂ ਲੱਗਣ ਦਿਆਂਗੇ। ਸੂਰਬੀਰ ਬਚਨ ਕੇ ਬਲੀ ਹੁੰਦੇ ਨੇ। ਕੌਲ ਰਹਿ ਜਾਵੇ ਸਿਰ ਭਾਵੇਂ ਨਾ ਰਹੇ, ਇਹੀ ਸੂਰਮੇ ਦਾ ਧਰਮ ਹੈ। ਨਾਲੇ ਸਿਰ ਲੱਗ ਕੇ ਵੀ ਜੇ ਕੌਲ ਨਿਭ ਜਾਵੇ ਤਾਂ ਇਹ ਸਭ ਤੋਂ ਸਸਤਾ ਸੌਦਾ ਹੈ। ਬਚਨਾਂ ਨੂੰ ਸਿਰਾਂ ਨਾਲ ਪਾਲੋ। ਮਗਰਲੇ ਫਿਕਰ ਸਭ ਕਲਗੀਧਰ ਮਹਾਰਾਜ ਦੇਖਣਗੇ। ਤੁਸੀਂ ਤਾਂ ਸਰੀਰ ਵਿੱਚੋਂ ਲਹੂ ਦਾ ਆਖਰੀ ਕਤਰਾ ਵਹਿ ਜਾਣ ਤੱਕ ਜੂਝੋ। ਚੇਤੇ ਰਹੇ ਕਿ ਜੇ ਸਾਡੇ ਜਿਉਂਦੇ ਜੀ ਵਹੀਰ ਦੇ ਕੰਡਾ ਵੀ ਚੁੱਭ ਗਿਆ ਤਾਂ ਇਹ ਮਿਹਣਾ ਸਾਡੇ ਸਿਰ ਹੈ। ਸੂਰਮਿਆਂ ਲਈ ਸਿਰ ਤਾਂ ਮਿਹਣੇ ਲੈਣ ਨਾਲੋਂ ਸਿਰ ਵਾਰ ਦੇਣਾ ਖਰਾ ਸੌਦਾ ਹੈ। ਸਰਦਾਰ ਚੜ੍ਹਤ ਸਿੰਘ ਸ਼ੇਰ ਵਾਂਗ ਗਰਜਿਆ। ਸਰਦਾਰ ਦੇ ਵੰਗਾਰ ਭਰੇ ਬੋਲ ਸੁਣ ਕੇ ਦੋ ਕੁ ਸੌ ਲੜਾਕੇ ਸਿਰ ਤਲੀ ਤੇ ਰੱਖੀ ਆਏ ਤੇ ਅਫਗਾਨਾਂ ਵੱਲ ਵਧੇ। ਸਰਦਾਰ ਸਭਨਾਂ ਤੋਂ ਮੂਹਰੇ ਸੀ। ਇਹ ਤਾਂ ਉਲਟਾ ਸਾਡੇ ਤੇ ਹੀ ਹਮਲਾ ਕਰਨ ਆ ਰਹੇ ਨੇ ਹਜ਼ੂਰ, ਫੌਜਦਾਰ ਜਹਾਨ ਖਾਨ ਨੇ ਅਬਦਾਲੀ ਨੂੰ ਜਾ ਦੱਸਿਆ। ਕੈਸੇ ਸਿਰਫਿਰਿਆਂ ਦੀ ਕੌਮ ਹੈ ਇਹ, ਮੌਤ ਦੇਖ ਕੇ ਉਸ ਵੱਲ ਭੱਜੇ ਆਉਂਦੇ ਨੇ। ਅਬਦਾਲੀ ਗੁੱਸੇ ਦੇ ਨਾਲ-ਨਾਲ ਹੈਰਾਨ ਵੀ ਹੋ ਰਿਹਾ ਸੀ। ਸਰਬੁਲੰਦ ਖਾਨ ਨੂੰ ਨਾਲ ਲੈ ਕੇ ਤੇ ਆਪਣੇ ਸਭ ਤੋਂ ਤਕੜੇ ਲੜਾਕੇ ਦੋ ਤੁਮਨ ਲੈ ਕੇ ਇਹਨਾਂ ਨੂੰ ਸਬਕ ਸਿਖਾਓ। ਯਾਦ ਰੱਖਿਓ, ਜੇ ਮਾਰੇ ਬਿਨਾਂ ਵਾਪਸ ਮੁੜੇ ਤਾਂ ਇੱਥੇ ਤੁਹਾਡੇ ਸਿਰ ਮੈਂ ਆਪ ਕਲਮ ਕਰਾਂਗਾ।
ਬਾਰਾਂ ਬਾਰਾਂ ਹਜ਼ਾਰ ਫੌਜ ਦੇ ਦੋ ਤੁੰਮਨ ਲੈ ਕੇ ਦੋਵੇਂ ਅਫ਼ਗਾਨ ਜਰਨੈਲ ਸਰਦਾਰ ਚੜ੍ਹਤ ਸਿੰਘ ਵੱਲ ਵਧੇ। ਤੋਪਾਂ, ਬੰਦੂਕਾਂ, ਤੀਰਾਂ, ਤਲਵਾਰਾਂ ਨਾਲ ਲੈਸ ਤੇ ਲੋਹੇ ਨਾਲ ਸਣ ਘੋੜੇ ਮਣੀ ਹੋਈ ਚੌਵੀ ਹਜ਼ਾਰ ਲੜਾਕਿਆਂ ਦੀ ਅਫ਼ਗਾਨ ਫੌਜ ਤੇ ਸਾਹਮਣੇ ਸਿਰਫ ਦੋ ਕੁ ਸੌ ਸਿੰਘ। ਹੁਣ ਜੇ ਆਉਣ ਵਾਲੇ ਸਮੇਂ ਵਿੱਚ ਕੋਈ ਇਤਿਹਾਸਕਾਰ ਇਸ ਨੂੰ ਬਰਾਬਰ ਦੀ ਜੰਗ ਕਹੇ ਤਾਂ ਦੁਰ ਲਾਹਨਤ ਐਸੀ ਵਿੱਦਿਆ ਤੇ। ਇੰਦਰਜੀਤ ਨੂੰ ਆਪਣੇ ਦੁਨਿਆਵੀ ਵਿਦਿਆਲੇ ਵਿੱਚ ਪੜ੍ਹਾਏ ਜਾਣ ਵਾਲੇ ਇਤਿਹਾਸ ਦੇ ਉਸਤਾਦ ਨਾਲ ਹੋਈ ਬਹਿਸ ਚੇਤੇ ਆ ਗਈ ਸੀ। ਇਹ ਸੱਚ ਨਹੀਂ ਹੋ ਸਕਦਾ। ਉਸਤਾਦ ਦੇ ਪੜ੍ਹਾਏ ਵਿੱਚੋਂ ਆ ਰਹੀ ਫਿਰਕੂ ਹਵਾੜ ਜਦ ਉਸ ਕੋਲ ਪਹੁੰਚੀ ਤਾਂ ਉਹ ਬੋਲਿਆ। ਕਿਤਾਬਾਂ ਵਿੱਚ ਤਾਂ ਇਹੋ ਲਿਖਿਆ ਹੈ, ਉਸਤਾਦ ਬੋਲਿਆ। ਕਿਤਾਬਾਂ ਕਿਹੜਾ ਸਿੱਖ ਸ਼ਹੀਦਾਂ ਨੇ ਲਿਖੀਆਂ ਹਨ? ਜਿਵੇਂ ਕੋਈ ਨਫ਼ਰਤ ਨਾਲ ਪੜ੍ਹਾ ਸਕਦਾ ਹੈ ਤਾਂ ਕਿਤਾਬਾਂ ਵੀ ਕਿਸੇ ਤਅੱਸਬੀ ਵੇਗ ਵਿੱਚੋਂ ਲਿਖੀਆਂ ਜਾ ਸਕਦੀਆਂ ਹਨ। ਕਿਹਦੇ ਨਾਲ ਉਲਝ ਗਿਆ ਪੁੱਤਰਾ? ਇੰਦਰਜੀਤ ਨੂੰ ਕਿਧਰੇ ਹੋਰ ਚਲੇ ਗਿਆ ਵੇਖ ਕੇ ਬਾਬਾ ਭੰਗੂ ਬੋਲਿਆ। ਆਪਣੇ ਆਪ ਨੂੰ ਆਰੀਆ ਸਮਾਜੀ ਆਖਣ ਵਾਲਾ ਸਾਡਾ ਇੱਕ ਉਸਤਾਦ ਹੈ ਬਾਬਾ ਜੀ, ਮਹਾਰਾਜ ਬਾਰੇ ਤੇ ਸਿੱਖ ਸ਼ਹੀਦਾਂ ਬਾਰੇ ਘਟੀਆ ਗੱਲਾਂ ਬੋਲਦਾ ਹੈ। ਤੁਹਾਨੂੰ ਪਤਾ ਹੈ, ਤੁਹਾਡੇ ਆਉਣ ਤੋਂ ਕੁਝ ਸਮਾਂ ਪਹਿਲਾਂ ਜਿਹੜੇ ਬਾਲ ਇੱਥੇ ਆਏ ਸੀ, ਉਹਨਾਂ ਨੂੰ ਕੌਣ ਇਤਿਹਾਸ ਸੁਣਾ ਰਿਹਾ ਸੀ? ਕੌਣ ਬਾਬਾ ਜੀ? ਤੁਸੀਂ ਨਹੀਂ ਸੁਣਾਇਆ ਉਹਨਾਂ ਨੂੰ? ਇੰਦਰਜੀਤ ਉਤਸੁਕਤਾ ਨਾਲ ਬੋਲਿਆ। ਨਹੀਂ, ਕੋਈ ਮੌਲਵੀ ਬੂਟੇ ਸ਼ਾਹ ਬੈਠਾ ਸੀ ਤੇ ਇਤਿਹਾਸ ਸੁਣਾਉਣ ਦੇ ਨਾਂ ਤੇ ਕੁਫਰ ਤੋਲ ਰਿਹਾ ਸੀ। ਹੁਣ ਜਿਨ੍ਹਾਂ ਨੇ ਉਸ ਤੋਂ ਇੱਕ ਪਾਸੜ ਇਤਿਹਾਸ ਸੁਣਿਆ ਹੋਏਗਾ, ਉਹ ਬਾਲ ਭਾਵੇਂ ਸਿੱਖ ਘਰਾਂ ਦੇ ਹੀ ਹੋਣ, ਆਪਣੇ ਪੁਰਖਿਆਂ ਤੇ ਤਰਕ ਕਰਨ ਲੱਗ ਜਾਣਗੇ, ਆਪਣੇ ਸ਼ਹੀਦਾਂ ਤੇ ਉਂਗਲਾਂ ਚੱਕਣ ਲੱਗ ਜਾਣਗੇ। ਤੁਸੀਂ ਆਉਣ ਵਾਲੇ ਸਮੇਂ ਵਿੱਚ ਉਹਨਾਂ ਆਪਣਿਆਂ ਦਾ ਮੁਕਾਬਲਾ ਵੀ ਕਰਨਾ ਹੈ ਸ਼ੇਰੋ, ਜਿਹੜੇ ਆਪਣਾ ਇਤਿਹਾਸ ਤੇ ਫਲਸਫਾ ਬੇਗਾਨਿਆਂ ਤੋਂ ਸੁਣ ਕੇ ਬੇਗਾਨੀ ਬੋਲੀ ਬੋਲਣ ਲੱਗ ਪੈਣਗੇ। ਪਰ ਹਰ ਕਿਸੇ ਕੋਲ ਪਹੁੰਚਣ ਵਾਲੀ ਕਥਾ ਉਸ ਕੋਲ ਪਹੁੰਚਣੀ ਹੀ ਹੈ। ਤੁਸੀਂ ਆਪ ਹੀ ਕਿਹਾ ਸੀ, ਕੀ ਕਥਾ ਬਦਲੀ ਵੀ ਜਾ ਸਕਦੀ ਹੈ? ਬਾਬੇ ਭੰਗੂ ਤੇ ਇੰਦਰਜੀਤ ਦੀ ਗੱਲਬਾਤ ਸੁਣ ਕੇ ਮੈਂ ਘਬਰਾ ਰਿਹਾ ਸੀ। ਬਦਲਿਆ ਤਾਂ ਲਹੂ ਵੀ ਜਾ ਸਕਦਾ ਪੁੱਤਰਾ, ਮੇਰੇ ਵੱਲ ਦੇਖਦਾ ਬਾਬਾ ਬੋਲਿਆ ਤੇ ਫਿਰ ਕੁਝ ਚਿਰ ਟਿਕਟਿਕੀ ਲਾ ਕੇ ਦੇਖਦਾ ਹੀ ਰਿਹਾ। ਫਿਰ ਕਿਸੇ ਸ਼ਾਤਰ ਬੰਦੇ ਲਈ ਕਥਾ ਬਦਲਣੀ ਕੀ ਔਖੀ ਹੈ? ਜੇ ਕੋਈ ਬਦਨੀਅਤ ਵਾਲਾ ਕਥਾਕਾਰ ਕਥਾ ਨੂੰ ਕੋਈ ਹੋਰ ਮੁਲੰਮਾ ਚਾੜ੍ਹ ਕੇ ਤੇ ਕਿਸੇ ਬਾਲ ਨੂੰ ਸੁਣਾਏਗਾ ਤਾਂ ਇਸ ਵਿੱਚ ਭੋਲੇ ਬਾਲ ਦਾ ਕੀ ਕਸੂਰ? ਆਉਣ ਵਾਲੇ ਸਮੇਂ ਵਿੱਚ ਐਸੇ ਕਥਾਕਾਰਾਂ ਦੀ ਭਰਮਾਰ ਹੋਏਗੀ ਜੋ ਸਿੱਖ ਕਥਾ ਦਾ ਰੂਪ ਵਿਗਾੜਨ ਦੀ ਪੂਰੀ ਵਾਹ ਲਾਉਣਗੇ। ਤੁਸੀਂ ਚੇਤੰਨ ਰਹਿਣਾ ਹੈ ਸ਼ੇਰੋ, ਕਿਉਂਕਿ ਉਹਨਾਂ ਵਿੱਚੋਂ ਬਾਹਲੇ ਕਥਾਕਾਰ ਬਾਹਰੀ ਪਹਿਰਾਵੇ ਤੋਂ ਸਿੱਖ ਹੀ ਜਾਪਦੇ ਹੋਣਗੇ। ਉਹਨਾਂ ਸਮਿਆਂ ਵਿੱਚ ਸਿੱਖ ਕਥਾ ਦੀ ਰਾਖੀ ਵੀ ਤੁਸੀਂ ਵਿਵੇਕ ਨਾਲ ਕਰਨੀ ਹੈ। ਇਹੀ ਕਾਰਨ ਹੈ ਕਿ ਕੰਦੀ ਤੁਹਾਨੂੰ ਇੱਥੇ ਬਹਾ ਕੇ ਗਿਆ ਹੈ, ਜਿੱਥੇ ਇੱਕ ਐਸੀ ਕਥਾ ਜਨਮ ਲੈ ਰਹੀ ਹੈ ਜਿਸ ਨੂੰ ਤੱਕ ਕੇ ਤੁਹਾਡਾ ਭਰੋਸਾ ਸਿੱਖ ਕਥਾ ਵਿੱਚ ਪਰਪੱਕ ਹੋਵੇਗਾ।
ਧੰਨ ਭਾਗ ਸਾਡੇ ਕਿ ਕਥਾ ਸੁਣਨ ਦੇ ਨਾਲ-ਨਾਲ ਕਥਾ ਦੇ ਦਰਸ਼ਨ ਕਰਨ ਦਾ ਸੁਭਾਗ ਵੀ ਮਿਲੇਗਾ। ਤੁਸੀਂ ਸਿਰਫ ਦੇਖਣੀ ਸੁਣਨੀ ਹੀ ਨਹੀਂ, ਤੁਹਾਡੀ ਤਾਂ ਕੱਲੇ-ਕੱਲੇ ਦੀ ਆਪਣੀ ਕਥਾ ਹੋਏਗੀ, ਜਿਸ ਨੂੰ ਸਿੱਖ ਮਾਵਾਂ ਆਪਣੇ ਬਾਲਾਂ ਨੂੰ ਸੁਣਾਇਆ ਕਰਨਗੀਆਂ। ਬਾਬਾ ਭੰਗੂ ਸਾਡੇ ਕੰਨੀ ਤੱਕਦਾ ਬੋਲਿਆ ਤੇ ਸਾਡੇ ਵਿੱਚੋਂ ਕਿਸੇ ਦੇ ਮੂੰਹੋਂ ਵਾਹਿਗੁਰੂ ਨਿਕਲਿਆ। ਮੈਂ ਆਪਣੀਆਂ ਬਾਹਾਂ ਤੇ ਹੱਥ ਫੇਰ ਕੇ ਖੜ੍ਹੇ ਹੋਏ ਲੂੰ ਕੰਡੇ ਨੂੰ ਬਿਠਾਉਣ ਦੀ ਕੋਸ਼ਿਸ਼ ਕਰ ਰਿਹਾ ਸੀ। ਚਲੋ ਤੁਸੀਂ ਹੁਣ ਅਗਲੀ ਕਥਾ ਸੁਣੋ। ਸ਼ੁਕਰਚੱਕੀਏ ਸਰਦਾਰ ਨਾਲ ਹੁਣ ਕਨ੍ਹਈਏ ਵੀ ਸਨ ਤੇ ਸ਼ਹੀਦੀ ਮਿਸਲ ਦੇ ਸਿਰਲੱਥ ਯੋਧੇ ਵੀ। ਜੇ ਕਹਿ ਲਓ ਕਿ ਪੰਥ ਦੇ ਸਿਰਮੌਰ ਸੂਰਮੇ ਸਿੰਘਾਂ ਵਿੱਚ ਇਹਨਾਂ ਦਾ ਸ਼ੁਮਾਰ ਹੁੰਦਾ ਸੀ ਤਾਂ ਕੋਈ ਅਤਿਕਥਨੀ ਨਹੀਂ। ਚੌਵੀ ਹਜ਼ਾਰ ਪਠਾਣ ਤੁਰਿਆ ਤਾਂ ਅਬਦਾਲੀ ਦੀ ਸਾਰੀ ਲਗਭਗ ਤਿੰਨ ਲੱਖ ਫੌਜ ਨੇ ਉਹਨਾਂ ਨਾਲ ਕੁਝ ਕਦਮ ਚੁੱਕੇ। ਹਵਾ ਦਾ ਇੱਕ ਤੇਜ਼ ਬੁੱਲਾ ਸਿੰਘਾਂ ਵੱਲ ਆਇਆ, ਤੇਜ਼ ਜਿਵੇਂ ਹਨੇਰੀ ਪਿੱਪਲ ਦੇ ਪੱਤਿਆਂ ਨੂੰ ਉਡਾ ਕੇ ਲੈ ਜਾਂਦੀ ਹੈ। ਭਾਵੇਂ ਹਵਾ ਠੰਡੀ ਸੀ, ਪਰ ਜੰਗ ਦਾ ਸੇਕ ਇਸ ਵਿੱਚੋਂ ਮਹਿਸੂਸ ਕੀਤਾ ਜਾ ਰਿਹਾ ਸੀ। ਸਰਬੁਲੰਦ ਖਾਂ ਤੇ ਜਹਾਨ ਖਾਨ ਉੱਚੇ ਅਰਬੀ ਘੋੜਿਆਂ ਤੇ ਸਵਾਰ ਸਨ। ਜੇ ਅਬਦਾਲੀ ਆਪ ਇਸ ਜੰਗ ਵਿੱਚ ਆਣ ਲੱਥੇ ਤਾਂ ਸਾਡੇ ਮਨ ਦੀ ਹੋ ਜਾਏ। ਸਰਦਾਰ ਜੈ ਸਿੰਘ ਵੱਲ ਦੇਖਦਿਆਂ ਸਰਦਾਰ ਚੜ੍ਹਤ ਸਿੰਘ ਬੋਲਿਆ। ਉਸ ਨੂੰ ਅਬਦਾਲੀ ਤੇ ਰੋਹ ਚੜ੍ਹ ਰਿਹਾ ਸੀ। ਆਹੋ, ਸਿਆਪੇ ਦੀ ਨੈਣ ਤਾਂ ਉਹੀ ਹੈ, ਜੇ ਉਹੀ ਪਾਰ ਬੁਲਾ ਦਈਏ ਤਾਂ ਸਭ ਝੇੜੇ ਮੁੱਕ ਜਾਣ। ਸਰਦਾਰ ਜੈ ਸਿੰਘ ਬੋਲੇ। ਝੇੜੇ ਨਹੀਂ ਮੁੱਕਣੇ ਸਰਦਾਰ ਜੈ ਸਿੰਘ ਜੀ, ਝੇੜੇ ਤਾਂ ਸਦਾ ਪੰਥ ਦੇ ਨਾਲ ਹੀ ਰਹਿਣਗੇ। ਇਹ ਮੁੱਕ ਜਾਊ, ਕੋਈ ਹੋਰ ਆ ਜਾਊ। ਨਾਲੇ ਝੇੜਿਆਂ ਨਾਲ ਦਿਨੋਂ ਦਿਨ ਨਿੱਬੜਦਾ ਤਾਂ ਪੰਥ ਸਗੋਂ ਹੋਰ ਨਿੱਖਰਦਾ ਜਾ ਰਿਹਾ ਹੈ। ਇਹ ਵੀ ਸਹੀ ਕਿਹਾ ਤੁਸੀਂ। ਸਰਦਾਰ ਇਸ ਤਰ੍ਹਾਂ ਦੀਆਂ ਗੱਲਾਂ ਕਰ ਰਹੇ ਸਨ ਜਿਵੇਂ ਮੂਹਰੇ ਕੋਈ ਵੱਡਾ ਸ਼ੂਕਦਾ ਮੁਸੀਬਤਾਂ ਦਾ ਦਰਿਆ ਨਹੀਂ, ਸਗੋਂ ਕੋਈ ਬਰਸਾਤੀ ਨਾਲਾ ਹੈ। ਚਲੋ ਫਿਰ ਅਰਬੀ ਘੋੜਿਆਂ ਦਾ ਭਾਰ ਹੌਲਾ ਕਰੀਏ। ਕਹਿੰਦਿਆਂ ਸਰਦਾਰ ਚੜ੍ਹਤ ਸਿੰਘ ਨੇ ਘੋੜੇ ਨੂੰ ਅੱਡੀ ਲਾਈ। ਦੋ ਸੌ ਸਿਰਲੱਥਾਂ ਦਾ ਕਾਫਲਾ ਅਫਗਾਨਾਂ ਵੱਲ ਤੂਫਾਨ ਵਾਂਗ ਵਧਿਆ। ਇੱਕ ਵਾਰ ਤਾਂ ਖਾਲਸੇ ਦੇ ਦੇਸੀ ਤੁਰੰਗਾਂ ਦੀ ਚਾਲ ਨੇ ਅਰਬੀ ਘੋੜਿਆਂ ਨੂੰ ਵੀ ਧੁੜਤੜੀ ਲਿਆ ਦਿੱਤੀ। ਉਹ ਠਠੰਬਰ ਕੇ ਖਲੋ ਗਏ। ਸਰਦਾਰ ਤੇ ਉਸਦੇ ਯੋਧੇ ਸਾਥੀ ਸੌ ਸੌ ਕਰਕੇ ਜਹਾਨ ਖਾਨ ਤੇ ਸਰਬੁਲੰਦ ਖਾਂ ਉੱਤੇ ਟੁੱਟ ਕੇ ਪੈ ਗਏ, ਜਿਵੇਂ ਕੋਈ ਸ਼ੇਰਨੀ ਆਪਣੇ ਬੱਚਿਆਂ ਦਾ ਬਚਾਅ ਕਰਨ ਲਈ ਬਘਿਆੜਾਂ ਨਾਲ ਭਿੜ ਜਾਵੇ। ਦਸਮ ਪਿਤਾ ਦੇ ਦੂਲੇ ਸੂਰਿਆਂ ਦੀਆਂ ਭਗੌਤੀਆਂ ਦਾ ਤਾਬ ਅਫਗਾਨ ਲਸ਼ਕਰ ਬਹੁਤੀ ਦੇਰ ਨਾ ਝੱਲ ਸਕਿਆ। ਮੂਹਰਲੀਆਂ ਕਤਾਰਾਂ ਦੇ ਪਠਾਣ ਮਾਰੇ ਜਾਣ ਕਰਕੇ ਦੋਹੇਂ ਅਫਗਾਨ ਜਰਨੈਲ ਪਿੱਛੇ ਹਟ ਗਏ। ਸਰਦਾਰ ਨੇ ਸਿੰਘਾਂ ਨੂੰ ਇਸ਼ਾਰਾ ਕੀਤਾ ਤੇ ਇੱਕ ਘਾਤਕ ਹੱਲਾ ਬੋਲ ਕੇ ਕਈ ਸੌ ਪਠਾਣ ਪਾਰ ਬੁਲਾ ਸਿੰਘ ਵਾਪਸ ਵਹੀਰ ਵੱਲ ਚੱਲ ਪਏ। ਇਹ ਸਿੰਘਾਂ ਦੀ ਜੰਗ ਨੀਤੀ ਸੀ। ਉਹ ਇੱਕ ਭਰਵਾਂ ਹਮਲਾ ਕਰਕੇ ਇੱਕ ਵਾਰ ਅਫਗਾਨਾਂ ਦੇ ਪੈਰ ਉਖੇੜ ਦਿੰਦੇ ਤੇ ਮੁੜ ਵਹੀਰ ਦੀ ਰਾਖੀ ਲਈ ਪਰਤ ਆਉਂਦੇ। ਇਸ ਤਰ੍ਹਾਂ ਉਹ ਮਾਲਵੇ ਵੱਲ ਕੁਝ ਪੈਂਡਾ ਹੋਰ ਮਾਰ ਲੈਂਦੇ। ਵਹੀਰ ਦੇ ਅੱਗੇ ਸਿੰਘ ਕਿਸੇ ਮਜ਼ਬੂਤ ਕਿਲ੍ਹੇ ਦੀ ਕੰਧ ਵਾਂਗ ਖਲੋ ਜਾਂਦੇ। ਸਵੇਰ ਦੀ ਚੱਲ ਰਹੀ ਜੰਗ ਵਿੱਚ ਹਜੇ ਤੱਕ ਤਾਂ ਪਾਸਾ ਸਿੰਘਾਂ ਦਾ ਹੀ ਭਾਰਾ ਸੀ।
ਗਿਲਜੀਆਂ ਦੇ ਸ਼ਸਤਰ ਦੇਹ ਨਾਲ ਵੱਜਦਿਆਂ ਜੈ ਸਿੰਘ ਦੇ ਪਿੰਡੇ ਵਿੱਚੋਂ ਟੰਨ ਦੀ ਆਵਾਜ਼ ਹੀ ਨਾ ਆਈ ਤਾਂ ਕਾਹਦਾ ਸਾਡਾ ਸਰਬਲੋਹ ਵਿੱਚ ਛਕਣ ਦਾ ਫਾਇਦਾ। ਆਪਣੇ ਡੌਲੇ ਤੇ ਲੱਗੇ ਫੱਟ ਨੂੰ ਕਮਰ ਕੱਸੇ ਦੇ ਕੱਪੜੇ ਨਾਲ ਬੰਨ੍ਹਦਿਆਂ ਸਰਦਾਰ ਚੜ੍ਹਤ ਸਿੰਘ ਬੋਲੇ ਤੇ ਨਾਲ ਦੇ ਸਿੰਘ ਮੁਸਕਰਾਉਣ ਲੱਗ ਪਏ। ਵਹੀਰ ਹਜੇ ਕੋਈ ਚਾਰ ਕੁ ਕੋਹ ਅੱਗੇ ਗਿਆ ਹੋਏਗਾ ਕਿ ਪਿੱਛੋਂ ਧੂੜ ਦਾ ਉੱਡਦਾ ਗੁਬਾਰ ਦਿਖਾਈ ਦਿੱਤਾ। ਅਬਦਾਲੀ ਦੇ ਸਾਰੇ ਲਸ਼ਕਰ ਨੇ ਚੜ੍ਹਾਈ ਕਰ ਦਿੱਤੀ ਸੀ। ਤਿੰਨ ਲੱਖ ਫੌਜ ਦੇ ਇਕੱਠਿਆਂ ਭੱਜਣ ਕਰਕੇ ਇਹ ਗੁਬਾਰ ਸਾਰੇ ਅੰਬਰ ਤੇ ਛਾ ਗਿਆ ਸੀ। ਸਿੰਘਾਂ ਨੂੰ ਤਾਂ ਕੁਝ ਦਿਖਾਈ ਵੀ ਨਹੀਂ ਦੇ ਰਿਹਾ ਸੀ ਕਿ ਅਫ਼ਗਾਨ ਕਿੱਥੇ ਕੁ ਤੱਕ ਆ ਗਏ ਹਨ। ਤਕੜੇ ਹੋ ਕੇ ਕਤਾਰਾਂ ਵਿੱਚ ਡਟ ਜਾਓ ਸਿੰਘੋ, ਢਾਲਾਂ ਅਗਾਂਹ ਰੱਖੋ ਤੇ ਮਜ਼ਬੂਤ ਕੋਟ ਉਸਾਰ ਲਓ ਵਹੀਰ ਦੇ ਦੁਆਲੇ। ਯਾਦ ਰੱਖਿਓ, ਜੇ ਇੱਥੋਂ ਸਾਡਾ ਘੇਰਾ ਤੋੜ ਕੇ ਪਠਾਣ ਅੰਦਰ ਚਲੇ ਗਏ ਤਾਂ ਨਿਹੱਥੇ ਬੀਬੀਆਂ ਬੱਚਿਆਂ ਤੇ ਕਹਿਰ ਵਰਸਾਉਣਗੇ, ਸਰਦਾਰ ਚੜ੍ਹਤ ਸਿੰਘ ਨੇ ਨਾਲ ਦੇ ਸਿੰਘਾਂ ਨੂੰ ਸੁਚੇਤ ਕਰਦਿਆਂ ਕਿਹਾ। ਸਿੰਘਾਂ ਨੇ ਅਫ਼ਗਾਨਾਂ ਵੱਲ ਮੂੰਹ ਕਰ ਲਿਆ ਤੇ ਮੋਢੇ ਨਾਲ ਮੋਢਾ ਜੋੜ ਕੇ ਤਕੜੀ ਮਜ਼ਬੂਤ ਕੰਧ ਬਣਾ ਲਈ। ਜਿਨ੍ਹਾਂ ਸਿੰਘਾਂ ਕੋਲ ਢਾਲਾਂ ਸਨ, ਉਹ ਮੂਹਰਲੀ ਕਤਾਰ ਵਿੱਚ ਆ ਗਏ ਤੇ ਢਾਲਾਂ ਆਪਣੇ ਸਰੀਰਾਂ ਦੇ ਮੂਹਰੇ ਕਰਕੇ ਇੱਕ ਦੂਜੇ ਦੀ ਢਾਲ ਨਾਲ ਜੋੜ ਲਈਆਂ। ਵੱਡੇ ਤੇ ਲੰਬੇ ਬਰਛਿਆਂ ਵਾਲੇ ਸਿੰਘ ਅੱਗੇ ਆਓ ਭਾਈ, ਸਰਦਾਰ ਚੜ੍ਹਤ ਸਿੰਘ ਨੇ ਪਿਛਾਂਹ ਵੱਲ ਮੂੰਹ ਕਰਕੇ ਆਵਾਜ਼ ਦਿੱਤੀ। ਤਿੱਖੀਆਂ ਫਾਲਾਂ ਵਾਲੇ ਲੰਬੇ ਬਰਛੇ ਨੇਜਿਆਂ ਵਾਲੇ ਤਿੰਨ ਚਾਰ ਸੌ ਸਿੰਘ ਅੱਗੇ ਆਏ। ਤੁਸੀਂ ਆਪਣੇ ਬਰਛੇ ਨੇਜੇ ਇਹਨਾਂ ਢਾਲਾਂ ਦੇ ਮਗਰ ਰੱਖਿਓ। ਚੜ੍ਹਤ ਸਿੰਘ ਨੇ ਉਹਨਾਂ ਨੂੰ ਪਹਿਲੀ ਕਤਾਰ ਦੇ ਢਾਲਾਂ ਵਾਲੇ ਸਿੰਘਾਂ ਕੋਲ ਇੱਕ ਇੱਕ ਕਰਕੇ ਬਿਠਾਇਆ ਤੇ ਜਦ ਤੱਕ ਮੈਂ ਜੈਕਾਰਾ ਨਾ ਛੱਡਾਂ, ਤੁਸੀਂ ਬਰਛੇ ਗਿਲਜਿਆਂ ਨੂੰ ਦਿਸਣ ਨਹੀਂ ਦੇਣੇ। ਜਦ ਹੀ ਜੈਕਾਰੇ ਦੀ ਆਵਾਜ਼ ਸੁਣੋ ਤਾਂ ਇੱਕਦਮ ਬਰਛੇ ਵਿਰਲਾਂ ਵਿੱਚ ਦੀ ਬਾਹਰ ਕੱਢਣੇ ਤੇ ਪਿੱਛੋਂ ਧਰਤੀ ਦੀ ਓਟ ਲੈ ਕੇ ਰੱਖਣੀ। ਸਰਦਾਰ ਨੇ ਤਕੜੀ ਰਣਨੀਤੀ ਨਾਲ ਜਿੰਨੇ ਕੁ ਸਾਧਨ ਸਨ ਪ੍ਰਬੰਧ ਕਰ ਲਿਆ। ਸਭ ਸਿੰਘ ਕਰੜੇ ਹੋ ਕੇ ਡਟ ਗਏ। ਗਰਦ ਦਾ ਗੁਬਾਰ ਵਹੀਰ ਦੇ ਅੱਗੇ ਜਾ ਰਹੇ ਸਿੰਘਾਂ ਨੇ ਵੀ ਦੇਖਿਆ। ਹੇ ਕਲਗੀਧਰ ਸੱਚੇ ਪਾਤਸ਼ਾਹ ਜੀਓ, ਸਰਦਾਰ ਚੜ੍ਹਤ ਸਿੰਘ ਤੇ ਬਾਕੀ ਸਿੰਘਾਂ ਦੇ ਅੰਗ ਸੰਗ ਸਹਾਈ ਹੋਣਾ, ਸਰਦਾਰ ਜੱਸਾ ਸਿੰਘ ਬੋਲੇ ਤੇ ਬਾਕੀ ਸਿੰਘਾਂ ਨੇ ਵੀ ਹੱਥ ਜੋੜ ਲਏ। ਬੌੜੀ ਕਰਨਾ ਸਤਿਗੁਰੂ, ਮਾਰਨ ਰੱਖਣ ਵਾਲੇ ਤੁਸੀਂ ਹੀ ਹੋ, ਜਥੇਦਾਰ ਬਾਬਾ ਸ਼ਾਮ ਸਿੰਘ ਬੋਲੇ। ਅਬਦਾਲੀ ਦੇ ਤੇਜ਼ ਘੋੜਸਵਾਰਾਂ ਦੀਆਂ ਪਹਿਲੀਆਂ ਕਤਾਰਾਂ ਸਿੰਘਾਂ ਦੇ ਨੇੜੇ ਆ ਰਹੀਆਂ ਸਨ। ਸਿੰਘ ਡਟੇ ਹੋਏ ਸਨ। ਘੋੜੇ ਹੋਰ ਨੇੜੇ ਆ ਰਹੇ ਸਨ। ਬਰਛਿਆਂ ਵਾਲੇ ਸਿੰਘਾਂ ਦੇ ਕੰਨ ਸਰਦਾਰ ਚੜ੍ਹਤ ਸਿੰਘ ਵੱਲ ਸਨ। ਹੋਰ ਘੋੜੇ ਕਰੀਬ ਆਏ, ਪਰ ਨੇਜੇ ਬਰਛਿਆਂ ਵਾਲੇ ਸਿੰਘਾਂ ਨੂੰ ਹੋਰ ਕੁਝ ਨਹੀਂ ਸੁਣਾਈ ਦੇ ਰਿਹਾ ਸੀ। ਉਹਨਾਂ ਦੇ ਕੰਨ ਤਾਂ ਬਸ ਸਰਦਾਰ ਚੜ੍ਹਤ ਸਿੰਘ ਦੀ ਆਵਾਜ਼ ਉਡੀਕ ਰਹੇ ਸਨ। ਘੋੜੇ ਜਮਾਂ ਕਰੀਬ ਆ ਗਏ। ਬਰਛਿਆਂ ਵਾਲਿਆਂ ਵਿੱਚ ਕੁਝ ਹਲਚਲ ਹੋਈ। ਖੁਸ਼ੀਆਂ ਦੇ ਜੈਕਾਰੇ ਗਜਾਵੇ, ਨਿਹਾਲ ਹੋ ਜਾਵੇ, ਧੰਨ ਧੰਨ ਸ਼ਹੀਦ ਭਾਈ ਉਦੈ ਸਿੰਘ ਜੀ ਦੇ ਮਨ ਨੂੰ ਭਾਵੇ। ਸਤਿ ਸ੍ਰੀ ਅਕਾਲ।
ਕਹਿੰਦਿਆਂ ਸਿੰਘਾਂ ਨੇ ਨੇਜੇ ਬਰਛੇ ਢਾਲਾਂ ਦੀ ਵਿੱਥ ਵਿੱਚੋਂ ਬਾਹਰ ਨੂੰ ਕੱਢੇ। ਘੋੜਸਵਾਰਾਂ ਵਿੱਚੋਂ ਕੁਝ ਨੇ ਉਹ ਨੇਜੇ ਦੇਖ ਵੀ ਲਏ, ਪਰ ਹੁਣ ਰੁਕਿਆ ਨਹੀਂ ਜਾ ਸਕਦਾ ਸੀ। ਕੁਝ ਨੇ ਲਗਾਮਾਂ ਖਿੱਚੀਆਂ ਵੀ, ਪਰ ਇਸ ਤਰ੍ਹਾਂ ਕਰਨ ਨਾਲ ਉਹ ਆਪ ਹੀ ਡਿੱਗ ਪਏ। ਘੋੜਿਆਂ ਦੀ ਪਹਿਲੀ ਕਤਾਰ ਸਿੰਘਾਂ ਦੇ ਬਰਛਿਆਂ ਵਿੱਚ ਪਰੋਈ ਗਈ। ਪਹਿਲੇ ਘੋੜਸਵਾਰਾਂ ਦੇ ਡਿੱਗਣ ਕਰਕੇ ਪਿਛਲੀਆਂ ਕਤਾਰਾਂ ਵਿੱਚ ਹੜਕੰਪ ਮਚ ਗਿਆ। ਇੱਕ ਦੂਜੇ ਵਿੱਚ ਵੱਜ-ਵੱਜ ਅਫ਼ਗਾਨਾਂ ਦੀਆਂ ਕਈ ਕਤਾਰਾਂ ਡਿੱਗ ਪਈਆਂ। ਘੋੜਿਆਂ ਦੀਆਂ ਅੱਠ ਕਤਾਰਾਂ ਮਗਰ ਪੈਦਲ ਪਠਾਨ ਸਨ। ਹੜਦੁੰਗ ਪਿਆ ਦੇਖ ਕੇ ਉਹ ਖਲੋ ਗਏ। ਸਿੰਘਾਂ ਨੇ ਡਿੱਗੇ ਪਏ ਘੋੜਸਵਾਰਾਂ ਉੱਤੇ ਹੱਲਾ ਬੋਲ ਦਿੱਤਾ। ਇਸ ਤੋਂ ਪਹਿਲਾਂ ਕਿ ਡਿੱਗੇ ਸਵਾਰ ਸੰਭਲਦੇ, ਸਿੰਘਾਂ ਦੀਆਂ ਭਗੌਤੀਆਂ ਨੇ ਉਹਨਾਂ ਨੂੰ ਸੰਭਾਲ ਦਿੱਤਾ। ਸਿੰਘਾਂ ਦੀ ਇੱਕ ਟੁਕੜੀ ਦੀ ਜ਼ਿੰਮੇਵਾਰੀ ਇਹੋ ਸੀ ਕਿ ਅਫ਼ਗਾਨਾਂ ਦੇ ਘੋੜਿਆਂ ਨੂੰ ਕਿਸੇ ਵੀ ਤਰ੍ਹਾਂ ਅੰਦਰ ਆਪਣੇ ਘੇਰੇ ਵਿੱਚ ਲੈ ਲੈਣਾ ਤੇ ਵਹੀਰ ਤੱਕ ਪਹੁੰਚਾ ਦੇਣਾ। ਉਹਨਾਂ ਸਿੰਘਾਂ ਨੇ ਸੇਵਾ ਬਾਖੂਬੀ ਨਿਭਾਈ। ਸਿਰਫ ਉਹੀ ਅਫ਼ਗਾਨ ਘੋੜਸਵਾਰ ਆਪਣੇ ਘੋੜੇ ਬਚਾ ਸਕੇ ਜੋ ਮੈਦਾਨ ਵਿੱਚੋਂ ਪਿਛਾਂਹ ਭੱਜ ਗਏ। ਬਾਕੀ ਸਭ ਸਿੰਘਾਂ ਨੇ ਆਪਣੇ ਕਬਜ਼ੇ ਵਿੱਚ ਲੈ ਲਏ। ਵਹੀਰ ਨੂੰ ਘੋੜੇ ਪਹੁੰਚਾ ਕੇ ਤੇਜ਼ੀ ਨਾਲ ਅੱਗੇ ਤੋਰੋ ਸਿੰਘੋ, ਅਬਦਾਲੀ ਇਹ ਹਤਕ ਬਹੁਤੀ ਦੇਰ ਬਰਦਾਸ਼ਤ ਨਹੀਂ ਕਰ ਸਕੇਗਾ। ਸਰਦਾਰ ਚੜ੍ਹਤ ਸਿੰਘ ਨੇ ਸਿੰਘਾਂ ਨੂੰ ਹੋਰ ਫੁਰਤੀ ਕਰਨ ਲਈ ਕਿਹਾ। ਸਰਦਾਰ ਨੂੰ ਪਤਾ ਸੀ ਕਿ ਅਬਦਾਲੀ ਲਈ ਇਹ ਵੱਡੀ ਨਮੋਸ਼ੀ ਵਾਲੀ ਗੱਲ ਸੀ ਕਿ ਮੁੱਠੀ ਭਰ ਲੋਕ ਉਸ ਦੀਆਂ ਲੱਖਾਂ ਫੌਜਾਂ ਦੇ ਨੱਕ ਵਿੱਚ ਦਮ ਕਰ ਰਹੇ ਹਨ। ਉਹੀ ਹੋਇਆ। ਬਾਰਾਂ ਬਾਰਾਂ ਹਜ਼ਾਰ ਦੇ ਚਾਰ ਤੁੰਮਣ ਲੈ ਕੇ ਹਾਥੀ ਉੱਤੇ ਸਵਾਰ ਅਬਦਾਲੀ ਅੱਗੇ ਵਧਿਆ। ਅੜਤਾਲੀ ਹਜ਼ਾਰ ਫੌਜ ਸਿੰਘਾਂ ਵੱਲ ਵਧ ਰਹੀ ਸੀ। ਸਰਦਾਰ ਨੇ ਸਿੰਘਾਂ ਨੂੰ ਮੁੜ ਕਤਾਰ ਕਰੜੀ ਕਰਨ ਲਈ ਕਿਹਾ, ਪਰ ਐਤਕੀਂ ਉਹ ਜਾਣਦਾ ਸੀ ਕਿ ਜੰਗ ਦਾ ਰੁਖ ਹੋਰ ਤਰ੍ਹਾਂ ਦਾ ਹੋਏਗਾ। ਤੁਸੀਂ ਤਾਂ ਕਦ ਦੇ ਅਬਦਾਲੀ ਨਾਲ ਟੱਕਰ ਲੈਣ ਨੂੰ ਫਿਰਦੇ ਸੀ, ਸੋ ਹੁਣ ਵੇਲਾ ਆ ਗਿਆ ਹੈ। ਕਿਸੇ ਸਿੰਘ ਦੇ ਇਹ ਬੋਲ ਸਰਦਾਰ ਚੜ੍ਹਤ ਸਿੰਘ ਨੂੰ ਤੀਰ ਵਾਂਗ ਵੱਜੇ। ਸਿਰਾਂ ਤੇ ਮਿਹਣੇ ਲੈਣਾ ਸੂਰਮਿਆਂ ਦਾ ਕੰਮ ਨਹੀਂ। ਸੋ ਸਰਦਾਰ ਚੜ੍ਹਤ ਸਿੰਘ ਨੇ ਫੈਸਲਾ ਕੀਤਾ ਕਿ ਉਹ ਅਬਦਾਲੀ ਵੱਲ ਵਧੇਗਾ। ਵਹੀਰ ਦੇ ਘੇਰੇ ਦੀ ਜ਼ਿੰਮੇਵਾਰੀ ਉਸਨੇ ਸਰਦਾਰ ਜੈ ਸਿੰਘ ਤੇ ਸ਼ਹੀਦਾਂ ਦੀ ਮਿਸਲ ਦੇ ਸੂਰਮਿਆਂ ਨੂੰ ਦਿੱਤੀ ਤੇ ਆਪ ਅਬਦਾਲੀ ਨਾਲ ਟੱਕਰ ਲੈਣ ਲਈ ਅੱਗੇ ਵਧਿਆ। ਕੁਝ ਸੂਰਮੇ ਸਿੰਘ ਸਰਦਾਰ ਦੇ ਨਾਲ ਤੁਰੇ। ਨਹੀਂ ਭਾਈ ਸਿੰਘੋ, ਵਹੀਰ ਨੂੰ ਵੱਧ ਤੋਂ ਵੱਧ ਲੜਾਕਿਆਂ ਦੀ ਲੋੜ ਹੈ, ਤੁਸੀਂ ਇੱਥੇ ਹੀ ਟਿਕੋ। ਸਰਦਾਰ ਨੇ ਉਹਨਾਂ ਨੂੰ ਵਰਜਿਆ। ਇੱਥੇ ਹੀ ਟਿਕਣਾ ਹੈ ਖਾਲਸਾ ਜੀ। ਕਾਬਲੀ ਕੁੱਤੇ ਨੂੰ ਪਾਰ ਬੁਲਾ ਕੇ ਮੁੜ ਤੁਹਾਡੇ ਨਾਲ ਵਾਪਸ ਇੱਥੇ ਹੀ ਟਿਕਣਾ ਹੈ। ਤੁਹਾਡਾ ਟੀਚਾ ਅਬਦਾਲੀ ਹੈ ਤੇ ਬਾਕੀ ਰਹਿੰਦ ਖੂੰਹਦ ਸਾਡੇ ਹਿੱਸੇ। ਅਬਦਾਲੀ ਤੱਕ ਪਹੁੰਚਣ ਲਈ ਰਹਿੰਦ ਖੂੰਹਦ ਦੀ ਸਫਾਈ ਵੀ ਕਰਨੀ ਪਵੇਗੀ, ਸੋ ਤੁਹਾਡੇ ਰਾਹ ਦੇ ਰੋੜੇ ਅਸੀਂ ਦੂਰ ਕਰਦੇ ਜਾਵਾਂਗੇ। ਇੱਕ ਸਿੰਘ ਬੋਲਿਆ ਤੇ ਸਰਦਾਰ ਚੜ੍ਹਤ ਸਿੰਘ ਮੁਸਕਰਾਉਣ ਲੱਗੇ। ਅੱਖਾਂ ਅੱਖਾਂ ਵਿੱਚ ਸਰਦਾਰ ਨੇ ਜੈ ਸਿੰਘ ਤੇ ਬਾਕੀ ਸਿੰਘਾਂ ਨੂੰ ਫਤਿਹ ਬੁਲਾਈ। ਘੋੜੇ ਨੂੰ ਅੱਡੀ ਲਾਉਂਦਿਆਂ ਜੈਕਾਰਾ ਛੱਡਿਆ। ਖੁਸ਼ੀਆਂ ਦੇ ਜੈਕਾਰੇ ਗਜਾਵੇ, ਨਿਹਾਲ ਹੋ ਜਾਵੇ, ਧੰਨ ਧੰਨ ਸ਼ਹੀਦ ਭਾਈ ਸੁੱਖਾ ਸਿੰਘ ਜੀ ਦੇ ਮਨ ਨੂੰ ਭਾਵੇ। ਸਤਿ ਸ੍ਰੀ ਅਕਾਲ। ਚੁਣਵੇਂ ਦਸ ਕੁ ਸਿੰਘ ਅਬਦਾਲੀ ਵੱਲ ਵਧੇ।
ਧੂੜ ਦੇ ਗੁਬਾਰ ਵਿੱਚ ਅਫ਼ਗਾਨ ਲਸ਼ਕਰ ਨੂੰ ਕੁਝ ਵੀ ਸਾਫ਼ ਦਿਖਾਈ ਨਾ ਦਿੱਤਾ। ਅੱਖ ਦੇ ਫੋਰ ਵਿੱਚ ਹੀ ਸਿੰਘ ਅਫ਼ਗਾਨ ਲਸ਼ਕਰ ਵਿੱਚ ਵੜ ਗਏ। ਸਿੰਘਾਂ ਦੀਆਂ ਤੇਗਾਂ ਐਨੀ ਤੇਜ਼ ਨਾਲ ਘੁੰਮ ਰਹੀਆਂ ਸਨ ਕਿ ਹਵਾ ਵਿੱਚੋਂ ਅੰਗਾਰ ਦਿਸ ਰਹੇ ਸਨ। ਗਿਲਜਿਆਂ ਨੂੰ ਜਾਪਿਆ ਕਿ ਸਿੰਘਾਂ ਦੇ ਵੱਡੇ ਜਥੇ ਨੇ ਹਮਲਾ ਕਰ ਦਿੱਤਾ ਹੈ। ਉਹਨਾਂ ਵਾਹੋ-ਦਾਹੀ ਗੋਲੀਆਂ ਤੇ ਤੀਰਾਂ ਦੀ ਬੌਛਾਰ ਕਰ ਦਿੱਤੀ। ਸਿੰਘਾਂ ਨੇ ਮੁੜ ਹਮਲਾ ਕਰ ਦਿੱਤਾ ਹੈ ਹਜ਼ੂਰ, ਮਹਾਵਤ ਨੇ ਅਬਦਾਲੀ ਨੂੰ ਦੱਸਿਆ। ਮੇਰਾ ਘੋੜਾ ਮੰਗਵਾਓ। ਅਬਦਾਲੀ ਘੋੜੇ ਤੇ ਸਵਾਰ ਹੋ ਗਿਆ। ਖਾਸ ਅੰਗ ਰੱਖਿਅਕਾਂ ਦੀ ਟੋਲੀ ਉਸ ਦੇ ਦੁਆਲੇ ਸੀ। ਦਸਾਂ ਸਿੰਘਾਂ ਨੇ ਅਫ਼ਗਾਨਾਂ ਦੀਆਂ ਭੂਤਨੀਆਂ ਭੁਲਾ ਦਿੱਤੀਆਂ। ਸਰਦਾਰ ਜੰਗ ਵਿੱਚ ਪੰਜ ਘੋੜੇ ਲੈ ਕੇ ਆਇਆ ਸੀ ਤਾਂ ਕਿ ਜੇ ਇੱਕ ਥੱਕ ਜਾਵੇ ਤਾਂ ਉਸੇ ਵੇਲੇ ਦੂਜੇ ਤੇ ਸਵਾਰ ਹੋਇਆ ਜਾ ਸਕੇ। ਅਬਦਾਲੀ ਦਾ ਸਿਰ ਲਾਹ ਦੇਣ ਦੀ ਚਾਹ ਨਾਲ ਸਰਦਾਰ ਚੜ੍ਹਤ ਸਿੰਘ ਕਿਸੇ ਦੇ ਰੋਕਿਆਂ ਨਹੀਂ ਰੁਕ ਰਿਹਾ ਸੀ। ਜਿੱਥੋਂ ਦੀ ਲੰਘਦਾ, ਕਾਬਲੀ ਵਿਹੜਿਆਂ ਵਿੱਚ ਸੱਥਰ ਵਿਛਾਉਂਦਾ ਜਾਂਦਾ। ਜਿਵੇਂ-ਜਿਵੇਂ ਉਸ ਦੀ ਭਾਲ ਅਬਦਾਲੀ ਲਈ ਲੰਬੀ ਹੋ ਰਹੀ ਸੀ, ਉਵੇਂ-ਉਵੇਂ ਸਰਦਾਰ ਦਾ ਰੋਹ ਵੱਧਦਾ ਜਾ ਰਿਹਾ ਸੀ। ਇੱਕੋ ਵਾਰ ਨਾਲ ਉਹ ਦੋ-ਦੋ ਪਠਾਣ ਵੱਢ ਰਿਹਾ ਸੀ। ਉਸ ਨੂੰ ਇਸ ਤਰ੍ਹਾਂ ਜਾਪ ਰਿਹਾ ਸੀ ਕਿ ਜਿਵੇਂ ਭਾਈ ਸੁੱਖਾ ਸਿੰਘ ਉਹਨਾਂ ਦੇ ਨਾਲ ਸਵਾਰ ਹੋਣ। ਕਿਸੇ ਐਸੀ ਹੀ ਜੰਗ ਵਿੱਚ ਉਹਨਾਂ ਦੇ ਆਦਰਸ਼ ਭਾਈ ਸੁੱਖਾ ਸਿੰਘ ਸ਼ਹੀਦ ਹੋਏ ਸਨ। ਉਹ ਹਿਸਾਬ ਵੀ ਉਹਨਾਂ ਨਾਲ ਚੁਕਤਾ ਕਰਨਾ ਹੈ। ਸਰਦਾਰ ਵਾਰ-ਵਾਰ ਕਰਦਾ, ਕਦੇ-ਕਦੇ ਬੋਲਦਾ, ਧੰਨ ਧੰਨ ਭਾਈ ਸੁੱਖਾ ਸਿੰਘ ਕਹਿੰਦਿਆਂ ਸਰਦਾਰ ਨੇ ਪਤਾ ਨਹੀਂ ਕਿੰਨੇ ਅਫ਼ਗਾਨ ਪਾਰ ਬੁਲਾ ਦਿੱਤੇ। ਸਰਦਾਰ ਜਿੱਥੋਂ ਦੀ ਲੰਘਦਾ, ਪਿੱਛੇ ਅਫ਼ਗਾਨਾਂ ਦੀਆਂ ਵਿਚਾਲਿਓਂ ਚੀਰੀਆਂ ਲਾਸ਼ਾਂ ਦਾ ਢੇਰ ਲਾਉਂਦਾ ਜਾਂਦਾ। ਵਾਰ ਕਰਦੇ-ਕਰਦੇ ਤੇ ਗਿਲਜੀਆਂ ਦੀਆਂ ਢਾਲਾਂ ਤੇ ਵੱਜਦੀ ਰਹਿਣ ਕਰਕੇ ਇੱਕ ਤਾਂ ਤੇਗ ਖੁੰਢੀ ਹੋ ਗਈ ਸੀ ਤੇ ਦੂਜਾ ਸਰਦਾਰ ਦਾ ਹੱਥ ਵੀ ਥੱਕ ਗਿਆ ਸੀ। ਸਰਦਾਰ ਨੇ ਹੁਣ ਨੇਜਾ ਹੱਥ ਫੜ ਲਿਆ। ਕਈ ਪਠਾਣਾਂ ਨੂੰ ਪਰੋ ਦੇਣ ਮਗਰੋਂ ਨੇਜੇ ਦੀ ਫਾਲ ਵੀ ਟੁੱਟ ਗਈ। ਸਰਦਾਰ ਨੇ ਰਾਮਜੰਗਾ ਕੱਢਿਆ। ਹੁਣ ਤੱਕ ਸਰਦਾਰ ਦੇ ਸਰੀਰ ਤੇ ਕਈ ਫੱਟ ਲੱਗ ਗਏ ਸਨ। ਸਰੀਰ ਵਿੱਚੋਂ ਲਹੂ ਲਗਾਤਾਰ ਵਹਿ ਰਿਹਾ ਸੀ। ਸਰਦਾਰ ਨੇ ਰਾਮਜੰਗੇ ਨਾਲ ਪਠਾਣ ਫੁੰਡਣੇ ਸ਼ੁਰੂ ਕੀਤੇ। ਹਾਲਾਤ ਜੰਗ ਦੇ ਮੈਦਾਨ ਦੇ ਇਹ ਹੋ ਗਏ ਸਨ ਕਿ ਜਿੱਧਰੇ ਵੀ ਦੇਖਦੇ ਸੀ, ਚੜ੍ਹਤ ਸਿੰਘ ਉਸੇ ਪਾਸੇ ਨਜ਼ਰ ਆਉਂਦਾ ਸੀ। ਹੁਣੇ ਇੱਥੇ ਲੜ ਰਿਹਾ ਸੀ ਤਾਂ ਅਗਲੇ ਪਲ ਕਿਤੇ ਹੋਰ ਪਠਾਣਾਂ ਦੇ ਡੱਕਰੇ ਕਰ ਰਿਹਾ ਸੀ। ਪਤਾ ਲੱਗਾ ਕਿ ਘੇਰੇ ਵਾਲੀ ਕਤਾਰ ਕਮਜ਼ੋਰ ਪੈ ਰਹੀ ਹੈ ਤਾਂ ਉਹ ਭੱਜ ਕੇ ਉੱਧਰ ਚਲਾ ਗਿਆ। ਵਹੀਰ ਦੇ ਇੱਕ ਵੀ ਫੱਟ ਲੱਗਣ ਤੋਂ ਪਹਿਲਾਂ ਉਹ ਆਪਣੇ ਲਹੂ ਦਾ ਆਖਰੀ ਕਤਰਾ ਵੀ ਵਹਾ ਦੇਣਾ ਚਾਹੁੰਦਾ ਸੀ। ਚੜ੍ਹਤ ਸਿੰਘ ਦਾ ਘੋੜਾ ਜੰਗ ਦੇ ਮੈਦਾਨ ਵਿੱਚ ਇਸ ਤਰ੍ਹਾਂ ਭੱਜਿਆ ਫਿਰਦਾ ਸੀ ਜਿਵੇਂ ਗੰਗੇਰੀ ਪਾਣੀ ਉੱਤੇ ਘੁੰਮਦੀ ਫਿਰਦੀ ਹੈ ਤੇ ਅੱਖ ਦੇ ਫੋਰ ਵਿੱਚ ਹੀ ਰਾਹ ਬਦਲ ਕੇ ਦੂਜੇ ਪਾਸੇ ਘੁੰਮ ਜਾਂਦੀ ਹੈ। ਅਬਦਾਲੀ ਤਾਂ ਹਾਥੀ ਤੇ ਕਿਤੇ ਨਜ਼ਰ ਨਹੀਂ ਆ ਰਿਹਾ ਸੀ। ਅਬਦਾਲੀ ਨੂੰ ਲੱਭਦਾ ਲੱਭਦਾ ਸਰਦਾਰ ਮੁੜ ਅਫ਼ਗਾਨਾਂ ਦੇ ਘੇਰੇ ਵਿੱਚ ਆ ਗਿਆ। ਇੱਕ ਤਾਂ ਧੂੜ ਦਾ ਗੁਬਾਰ ਤੇ ਦੂਜਾ ਅਫ਼ਗਾਨ ਫੌਜਾਂ ਦੀ ਇੰਨੀ ਗਿਣਤੀ ਕਿ ਅਬਦਾਲੀ ਦਾ ਕਿਤੋਂ ਨਹੀਂ ਪਤਾ ਲੱਗ ਰਿਹਾ ਸੀ। ਪਠਾਣ ਤਾਂ ਸਰਦਾਰ ਦੇ ਰਾਮਜੰਗੇ ਤੋਂ ਬਚਦੇ ਫਿਰ ਰਹੇ ਸਨ। ਸਰਦਾਰ ਬਾਰੇ ਮਸ਼ਹੂਰ ਸੀ ਕਿ ਉਹ ਐਡਾ ਤਕੜਾ ਨਿਸ਼ਾਨਚੀ ਸੀ ਕਿ ਸਾਰਾ ਦਲ ਇੱਕ ਪਾਸੇ ਤੇ ਇਕੱਲਾ ਚੜ੍ਹਤ ਸਿੰਘ ਇੱਕ ਪਾਸੇ। ਦੁਨੀਆ ਵਿੱਚ ਸਿਰਫ ਢਾਈ ਬੰਦੂਕਚੀ ਮੰਨੇ ਜਾ ਸਕਦੇ ਸਨ, ਇੱਕ ਸਰਦਾਰ ਚੜ੍ਹਤ ਸਿੰਘ, ਦੂਜਾ ਸਾਰਾ ਪੰਥ ਤੇ ਬਾਕੀ ਅੱਧਾ ਦੁਨੀਆ ਦੇ ਸਭ ਨਿਸ਼ਾਨੇਬਾਜ਼। ਸਾਰੇ ਬ੍ਰਹਿਮੰਡ ਦੇ ਨਿਸ਼ਾਨਚੀਆਂ ਦਾ ਸਰਦਾਰ ਸੀ ਚੜ੍ਹਤ ਸਿੰਘ। ਹਾਂ, ਉਸਦੇ ਨਿਸ਼ਾਨੇ ਮੱਛੀਆਂ ਦੀ ਅੱਖ ਫੁੰਡਣ ਨੂੰ ਨਹੀਂ, ਸਗੋਂ ਮਗਰਮੱਛਾਂ ਦੇ ਮੱਥੇ ਪਾੜਨ ਵਾਲੇ ਸਨ। ਉਸਨੇ ਕਿਹੜਾ ਸਵੰਬਰਾਂ ਵਿੱਚ ਜਾ ਕੇ ਨਿਸ਼ਾਨੇ ਲਾਉਣੇ ਸਨ ਜਾਂ ਆਪਣੀ ਸਲਤਨਤ ਬਚਾਉਣ ਲਈ ਆਪਣਿਆਂ ਨਾਲ ਲੜਨਾ ਸੀ। ਉਸਨੇ ਤਾਂ ਅਸਲੀ ਜੰਗ ਦੇ ਮੈਦਾਨ ਵਿੱਚ ਵੱਡੇ ਵੱਡੇ ਯੋਧਿਆਂ ਦੇ ਸਨਮੁਖ ਜੂਝਣਾ ਸੀ। ਉਹ ਵਿਦੇਸ਼ੀ ਯੋਧੇ ਜਿਹੜੇ ਉਸਦੇ ਲੋਕਾਂ ਵੱਲ ਕਹਿਰੀ ਨਿਗਾਹ ਨਾਲ ਦੇਖਦੇ ਸਨ, ਜੋ ਉਸਦਾ ਦੇਸ਼ ਹੜੱਪਣ ਨੂੰ ਫਿਰਦੇ ਸਨ। ਸਰਦਾਰ ਨਾਲ ਬੰਦੂਕਾਂ ਭਰ-ਭਰ ਫੜਾਉਣ ਵਾਲੇ ਸਿੰਘ ਤਾਂ ਹੋ ਸਕਦਾ ਭਰਨ ਵਿੱਚ ਦੇਰੀ ਕਰ ਦਿੰਦੇ ਹੋਣ, ਪਰ ਸਰਦਾਰ ਦਾ ਇੱਕ ਵੀ ਨਿਸ਼ਾਨਾ ਟੀਚੇ ਨੂੰ ਵਿੰਨ੍ਹੇ ਬਿਨਾਂ ਖਾਲੀ ਨਹੀਂ ਜਾ ਰਿਹਾ ਸੀ। ਸਰਦਾਰ ਪਠਾਣਾਂ ਨੂੰ ਫੁੰਡ-ਫੁੰਡ ਕੇ ਖਾਲੀ ਬੰਦੂਕਾਂ ਸਿੰਘਾਂ ਨੂੰ ਫੜਾ ਰਿਹਾ ਸੀ ਤੇ ਸਿੰਘ ਸਰਦਾਰ ਨੂੰ ਭਰ-ਭਰ ਦੇ ਰਹੇ ਸਨ। ਥੋੜ੍ਹਾ ਹੋਰ ਅੱਗੇ ਪਹੁੰਚ ਕੇ ਸਰਦਾਰ ਨੇ ਸੈਂਕੜੇ ਅੰਗ ਰੱਖਿਅਕਾਂ ਵਿੱਚ ਘਿਰਿਆ ਹੋਇਆ ਸ਼ਾਹੀ ਲਿਬਾਸ ਵਿੱਚ ਘੋੜਸਵਾਰ ਦੇਖਿਆ। ਉਸ ਨੂੰ ਸਮਝਦਿਆਂ ਦੇਰ ਨਾ ਲੱਗੀ ਕਿ ਇਹੀ ਅਬਦਾਲੀ ਹੈ। ਸਰਦਾਰ ਨੇ ਘੋੜੇ ਨੂੰ ਅੱਡੀ ਲਾਈ ਹੀ ਸੀ ਕਿ ਮਗਰੋਂ ਇੱਕ ਸਿੰਘ ਦੀ ਆਵਾਜ਼ ਆਈ, ਸਰਦਾਰ ਚੜ੍ਹਤ ਸਿੰਘ ਜੀ, ਅਫ਼ਗਾਨਾਂ ਨੇ ਮੂਹਰਿਓਂ ਘੇਰਾ ਤੋੜ ਦਿੱਤਾ ਹੈ ਤੇ ਭੁੱਖੇ ਬਘਿਆੜਾਂ ਵਾਂਗ ਵਹੀਰ ਉੱਤੇ ਟੁੱਟ ਕੇ ਪੈ ਗਏ ਹਨ। ਸਰਦਾਰ ਦਾ ਮੂੰਹ ਹਜੇ ਵੀ ਅਬਦਾਲੀ ਵੱਲ ਸੀ, ਪਰ ਉਸ ਦੇ ਕੰਨ ਪਿਛਾਂਹ ਉਸ ਨੂੰ ਵਹੀਰ ਦਾ ਕੁਰਲਾਟ ਸੁਣ ਰਿਹਾ ਸੀ। ਗੁੱਸੇ ਭਰੀਆਂ ਨਜ਼ਰਾਂ ਨਾਲ ਉਸਨੇ ਅਬਦਾਲੀ ਵੱਲ ਦੇਖਿਆ। ਮਹਾਰਾਜ ਨੇ ਚਾਹਿਆ ਤਾਂ ਛੇਤੀ ਹੀ ਫਿਰ ਮਿਲਦੇ ਹਾਂ, ਕਹਿੰਦਿਆਂ ਉਸਨੇ ਘੋੜਾ ਪਿਛਾਂਹ ਮੋੜਿਆ। ਅਬਦਾਲੀ ਨੇ ਉਸ ਨੂੰ ਦੇਖ ਲਿਆ ਤੇ ਘੋੜਸਵਾਰ ਉਸਦੇ ਮਗਰ ਦੌੜ ਆਏ। ਛੇਤੀ ਨਾਲ ਜਾਓ ਤੇ ਦੇਖੋ ਕਿ ਕੌਣ ਸੂਰਮਾ ਸੀ ਇਹ ਜੋ ਅਫ਼ਗਾਨ ਲਸ਼ਕਰ ਵਿੱਚ ਇੰਨਾ ਪਿੱਛੇ ਤੱਕ ਜਿਉਂਦਾ ਪਹੁੰਚ ਗਿਆ। ਚੜ੍ਹਤ ਸਿੰਘ ਸੀ ਜਨਾਬ, ਸ਼ੁਕਰਚੱਕੀਆ ਚੜ੍ਹਤ ਸਿੰਘ। ਯਾ ਖੁਦਾ, ਕੁਝ ਪਲਾਂ ਦੀ ਦੇਰੀ ਹੋ ਗਈ, ਨਹੀਂ ਤਾਂ ਅੱਜ ਇਹ ਸਾਡੇ ਹੱਥੋਂ ਜਿਉਂਦਾ ਵਾਪਸ ਨਹੀਂ ਜਾ ਸਕਦਾ ਸੀ। ਘੋੜ ਸਵਾਰ ਦੌੜਾਓ ਤੇ ਹੋ ਸਕੇ ਤਾਂ ਜਿਉਂਦਾ ਪੇਸ਼ ਕਰੋ ਮੇਰੇ ਅੱਗੇ। ਪਰ ਇਹ ਗੱਲ ਅਬਦਾਲੀ ਨੇ ਹਵਾ ਵਿੱਚ ਹੀ ਕਰ ਦਿੱਤੀ ਸੀ। ਉਸ ਨੂੰ ਵੀ ਪਤਾ ਸੀ ਕਿ ਚੜ੍ਹਤ ਸਿੰਘ ਨੂੰ ਜਿਉਂਦਾ ਫੜ ਲੈਣਾ ਸੂਰਜ ਨੂੰ ਜੇਬ ਵਿੱਚ ਪਾ ਲੈਣ ਵਾਂਗ ਹੈ। ਤੇਜ਼ੀ ਨਾਲ ਸਰਦਾਰ ਵਹੀਰ ਕੋਲ ਪਰਤਿਆ। ਬੱਚੇ, ਬੁੱਢੇ, ਬੀਬੀਆਂ ਦਾ ਕਤਲੇਆਮ ਹੋ ਰਿਹਾ ਸੀ। ਵਹੀਰ ਅਤੇ ਸਿੰਘਾਂ ਵਿਚਾਲੇ ਹੁਣ ਅਫ਼ਗਾਨ ਟੁਕੜੀਆਂ ਆ ਲੱਥੀਆਂ ਸਨ। ਸਿੰਘ ਪਿੱਛੋਂ ਪਠਾਣਾਂ ਉੱਤੇ ਹੱਲੇ ਕਰ ਰਹੇ ਸਨ। ਅੱਗੇ ਚੱਲੋ ਸਿੰਘੋ, ਮੂਹਰੇ ਪਹੁੰਚੋ, ਅਸੀਂ ਪਠਾਣ ਮਗਰੋਂ ਮਾਰਨੇ ਹਨ, ਵਹੀਰ ਪਹਿਲਾਂ ਬਚਾਉਣੀ ਹੈ। ਪਹੁੰਚਦਿਆਂ ਹੀ ਸਰਦਾਰ ਬੋਲਿਆ। ਅਫ਼ਗਾਨਾਂ ਨੇ ਵਹੀਰ ਵੀ ਦੋ ਹਿੱਸਿਆਂ ਵਿੱਚ ਵੰਡ ਦਿੱਤਾ। ਅੰਨ੍ਹਾ ਕਤਲੇਆਮ ਹੋ ਰਿਹਾ ਸੀ। ਸਰਦਾਰ ਕਾਹਲੀ ਨਾਲ ਵਹੀਰ ਤੇ ਅਫ਼ਗਾਨਾਂ ਦੇ ਵਿਚਕਾਰ ਪਹੁੰਚਿਆ। ਵਹੀਰ ਨੂੰ ਪਿਛਾਂਹ ਧੱਕ ਕੇ ਸਿੰਘਾਂ ਨੇ ਅਫ਼ਗਾਨਾਂ ਨਾਲ ਟੱਕਰ ਲੈਣੀ ਸ਼ੁਰੂ ਕੀਤੀ। ਪਠਾਣਾਂ ਦੇ ਪਿੱਛੇ ਰਹਿ ਗਏ ਸੂਰਮੇ ਸਿੰਘਾਂ ਨੇ ਪਿੱਛੋਂ ਹਮਲਾ ਤੇਜ਼ ਕਰ ਦਿੱਤਾ। ਹੁਣ ਅਫ਼ਗਾਨ ਲਸ਼ਕਰ ਆਪ ਸਿੰਘਾਂ ਦੇ ਵਿਚਾਲੇ ਘਿਰ ਚੁੱਕਾ ਸੀ। ਵਹੀਰ ਨੂੰ ਥੋੜ੍ਹੀ ਸੁਰਤ ਆਉਣ ਤੇ ਵਹੀਰ ਵਿੱਚੋਂ ਵੀ ਕੁਝ ਭੁਜੰਗੀ ਤੇ ਬੀਬੀਆਂ, ਬਜ਼ੁਰਗ ਅਫ਼ਗਾਨਾਂ ਨੂੰ ਪੈ ਗਏ।
ਘੋੜਿਆਂ ਤੋਂ ਲਾਹ ਕੇ ਸੁੱਟੇ ਜਾਂਦੇ ਪਠਾਣ ਵਹੀਰੀਆਂ ਹੱਥ ਆ ਜਾਂਦੇ ਤੇ ਉਹ ਡਾਂਗਾਂ, ਸੋਟਿਆਂ ਤੇ ਛੋਟੀਆਂ ਕਿਰਪਾਨਾਂ ਨਾਲ ਉਹਨਾਂ ਨੂੰ ਪਾਰ ਬੁਲਾ ਦਿੰਦੇ। ਸਰਦਾਰ ਚੜ੍ਹਤ ਸਿੰਘ ਨੂੰ ਲੜਦਾ ਦੇਖ ਕੇ ਪੰਥ ਨਿਹਾਲ ਹੋ ਰਿਹਾ ਸੀ। ਕੈਸਾ ਸੂਰਮਾ ਹੈ ਇਹ, ਜਿੱਧਰ ਮੌਤ ਦੇਖਦਾ ਹੈ ਉੱਧਰ ਨੂੰ ਹੀ ਭੱਜ ਲੈਂਦਾ ਹੈ। ਕਿਸ ਮਿੱਟੀ ਦਾ ਬਣਿਆ ਹੈ ਇਹ, ਇਸ ਦਾ ਜੁੱਸਾ ਕਿ ਦੇਹ ਤੇ ਇੰਨੇ ਫੱਟ ਲੱਗ ਜਾਣ ਮਗਰੋਂ ਵੀ ਉਸੇ ਵੀਰਤਾ ਨਾਲ ਜੂਝ ਰਿਹਾ ਹੈ। ਅਨੰਦਪੁਰ ਦੀ ਮਿੱਟੀ ਨਾਲ। ਇੱਕ ਬਾਬੇ ਦੇ ਬੋਲਣ ਤੇ ਇੱਕ ਬਾਲ ਨੇ ਜਵਾਬ ਦਿੱਤਾ। ਸਾਰੇ ਥੋੜ੍ਹਾ ਮੁਸਕਰਾਏ। ਸੱਚਮੁੱਚ ਧੰਨ ਸਿਦਕ ਨੇ ਇਹਨਾਂ ਸਿੱਖਾਂ ਦੇ, ਜੋ ਹਜ਼ਾਰਾਂ ਮਾਰੇ ਗਿਆਂ ਦੀਆਂ ਦੇਹਾਂ ਤੇ ਵੀ ਬੈਠੇ ਮੁਸਕਰਾ ਰਹੇ ਹਨ। ਧੰਨ ਨੇ ਸਰਦਾਰ ਚੜ੍ਹਤ ਸਿੰਘ ਜਿਹੇ ਸੂਰੇ ਤੇ ਧੰਨ ਨੇ ਵਹੀਰ ਵਿਚਲੇ ਬਾਲ ਬੱਚੇ ਵੀ, ਜਿਹੜੇ ਕੋਈ ਆਪਾ ਧਾਪੀ ਵਿੱਚ ਕਿਧਰੇ ਦੌੜ ਨਹੀਂ ਰਹੇ, ਸਗੋਂ ਸਿੰਘਾਂ ਦੇ ਕਹਿਣੇ ਵਿੱਚ ਚੱਲ ਰਹੇ ਨੇ। ਬਾਬੇ ਭੰਗੂ ਵੱਲ ਦੇਖਦਾ ਮੈਂ ਬੋਲਿਆ, ਉਦੋਂ ਸਿੱਖਾਂ ਵਿੱਚ ਇਤਫਾਕ ਬਹੁਤ ਸੀ। ਮੁਖੀ ਸਿੰਘਾਂ ਦੀ ਸੱਤ ਬਚਨ ਆਖ ਮੰਨਦਾ ਸੀ ਸਮੂਹ ਪੰਥ। ਪੰਜਾਂ ਸਿੰਘਾਂ ਵੱਲੋਂ ਕੀਤੇ ਕਿਸੇ ਵੀ ਗੁਰਮਤੇ ਨੂੰ ਸੀਸ ਨਿਵਾਉਂਦਾ ਸੀ ਖਾਲਸਾ। ਕੋਈ ਸਵਾਰਥ ਲਾਲਚ ਹੈ ਹੀ ਨਹੀਂ ਸੀ। ਜਦ ਜਦ ਅਸੀਂ ਸੱਤ ਬਚਨ ਕਹਿਣਾ ਛੱਡਾਂਗੇ, ਖੁਆਰ ਹੋਵਾਂਗੇ। ਬਾਬਾ ਮੇਰੇ ਕੰਨੀਂ ਦੇਖਦਾ ਬੋਲਿਆ, ਸੱਤ ਬਚਨ ਬਾਬਾ ਜੀ, ਪਤਾ ਨਹੀਂ ਇੱਥੇ ਬਣਦਾ ਵੀ ਸੀ ਕਿ ਨਹੀਂ, ਪਰ ਮੇਰਾ ਇਹੀ ਕਹਿਣ ਨੂੰ ਚਿੱਤ ਕੀਤਾ। ਸੱਚਮੁੱਚ ਜੇ ਸਰਦਾਰ ਚੜ੍ਹਤ ਸਿੰਘ ਮੁੜ ਨਾ ਬੌੜਦਾ ਤਾਂ ਪਠਾਣਾਂ ਨੇ ਵਹੀਰ ਨੂੰ ਇੰਜ ਵੱਢਣਾ ਸੀ ਜਿਵੇਂ ਕਿਸਾਨ ਪੱਕੀ ਫਸਲ ਵੱਢਦਾ ਹੈ। ਇੱਕ ਹੋਰ ਬਾਬਾ ਬੋਲਿਆ। ਵਹੀਰ ਹੁਣ ਸਰਦਾਰ ਦੇ ਗੁਣ ਗਾ ਰਹੀ ਸੀ ਤੇ ਨਾਲ-ਨਾਲ ਅਸੀਸਾਂ ਵੀ ਦੇ ਰਹੀ ਸੀ। ਜੇ ਤੁਸੀਂ ਸੂਰਮੇ ਦੇ ਸਰੀਰ ਤੇ ਲੱਗੇ ਫੱਟ ਗਿਣਨ ਬੈਠ ਜਾਓ ਤਾਂ ਤੁਹਾਨੂੰ ਸ਼ਾਇਦ ਓਨੀ ਗਿਣਤੀ ਨਾ ਆਉਂਦੀ ਹੋਵੇ ਜਿੰਨੇ ਉਸਦੇ ਸਰੀਰ ਤੇ ਫੱਟ ਹਨ। ਗੋਲੀਆਂ, ਤੀਰਾਂ, ਤਲਵਾਰਾਂ, ਨੇਜਿਆਂ ਨਾਲ ਵਿੰਨ੍ਹੀ ਪਈ ਹੈ ਸਾਰੀ ਦੇਹ। ਭੀਮ ਸੈਨ ਵਾਂਗ ਜਿੱਧਰ ਜਾਂਦਾ ਹੈ ਵੈਰੀਆਂ ਦੇ ਆਹੂ ਲਾਹੀ ਆਉਂਦਾ ਹੈ। ਕਿਹੜਾ ਭੀਮ ਸੈਨ? ਵਲ ਛਲ ਵਰਤ ਕੇ ਜੰਗ ਕਰਦੇ ਲੋਕ ਕਦ ਸਰਦਾਰ ਚੜ੍ਹਤ ਸਿੰਘ ਦੇ ਹਾਣ ਦੇ ਹੋ ਸਕਦੇ ਹਨ? ਕੋਈ ਇੱਕ ਵੀ ਵਾਰ ਜੇ ਤੁਸੀਂ ਦੇਖਣ ਬੈਠੋ ਤਾਂ ਇੱਕ ਵੀ ਵਾਰ ਖਾਲੀ ਨਹੀਂ ਮੁੜਦਾ ਇਸ ਯੋਧੇ ਦਾ। ਤੁਸੀਂ ਪ੍ਰਯੋਜਨ ਦੇਖੋ ਖਾਲਸਾ ਜੀ, ਚੜ੍ਹਤ ਸਿੰਘ ਦਾ ਤੇ ਦੁਸ਼ਮਣ ਫੌਜਾਂ ਦਾ। ਲੜਾਈ ਦਾ ਮਕਸਦ ਦੇਖੋ ਦੋਹੇਂ ਧਿਰਾਂ ਦਾ। ਸੰਸਾਰ ਦੇ ਕਿਸੇ ਯੋਧੇ ਦੀ ਤੁਲਨਾ ਸ਼ਾਇਦ ਚੜ੍ਹਤ ਸਿੰਘ ਨਾਲ ਨਹੀਂ ਕੀਤੀ ਜਾ ਸਕਦੀ। ਇਸ ਦੀ ਜੰਗ ਧਰਮ ਯੁੱਧ ਹੈ। ਇਹ ਕੋਈ ਰਾਜ ਭਾਗ ਦੇ ਭੁੱਖੇ ਮੁਗਲਾਂ, ਤੁਰਕਾਂ ਜਾਂ ਜਰ ਜੋਰੂ ਲਈ ਲੜਦੇ ਰਾਜਿਆਂ ਵਰਗਾ ਨਹੀਂ। ਇਹ ਤਾਂ ਮਨੁੱਖਤਾ ਤੇ ਭਲੇ ਲਈ ਲੜ ਰਿਹਾ ਹੈ। ਇੱਕ ਵੱਡੀ ਉਮਰ ਦਾ ਬਜ਼ੁਰਗ ਬੋਲਿਆ, ਧੰਨ ਹੈ ਚੜ੍ਹਤ ਸਿੰਘ, ਇਹ ਸਾਡਾ ਰਾਖਾ ਬਣ ਕੇ ਬੌੜਿਆ ਹੈ। ਐਸੀਆਂ ਅਸੀਸਾਂ ਤੇ ਗੁਣਗਾਨ ਤੋਂ ਬੇਖਬਰ ਸਰਦਾਰ ਧਰਮ ਯੁੱਧ ਵਿੱਚ ਅਫਗਾਨਾਂ ਦੇ ਲਾਹੂ ਲਾਹ ਰਿਹਾ ਹੈ। ਲਹੂ ਨਾਲ ਉਸਦੇ ਚੋਲੇ ਦਾ ਰੰਗ ਬਦਲ ਚੁੱਕਾ ਹੈ। ਕਿਰਪਾਨ ਦੇ ਮੁੱਠੇ ਵਿੱਚ ਹੱਥ ਸੁੱਜ ਗਿਆ ਹੈ। ਘੋੜੇ ਦੇ ਜ਼ਖਮੀ ਹੋ ਚੁੱਕੇ ਹਨ।
ਪਰ ਸਿਦਕ ਸਿੰਘ ਦੇ ਸਿਦਕ ਨੂੰ ਕੋਈ ਛੋਹ ਵੀ ਨਹੀਂ ਸਕਿਆ। ਜੋ ਵੀ ਸਾਡੇ ਵਿੱਚੋਂ ਜਿਉਂਦਾ ਰਹੇਗਾ, ਚੜ੍ਹਤ ਸਿੰਘ ਕਰਕੇ ਰਹੇਗਾ ਤੇ ਉਸ ਦਾ ਦੇਣਦਾਰ ਹੋਵੇਗਾ। ਮਹਾਰਾਜ ਕਿਰਪਾ ਕਰਨ ਤੇ ਚੜ੍ਹਤ ਸਿੰਘ ਦਾ ਪ੍ਰਤਾਪ ਹੋਰ ਵਧੇ, ਸਾਰੇ ਪੰਥ ਦਾ ਇਹੋ ਆਗੂ ਹੋਵੇ ਤੇ ਸਰਦਾਰਾਂ ਸਿਰ ਸਰਦਾਰ ਹੋਏ। ਕੋਈ ਕਹਿ ਰਿਹਾ ਹੈ ਕਿ ਇਹ ਪਾਤਸ਼ਾਹ ਬਣੇ, ਕੋਈ ਕਹਿੰਦਾ ਹੈ ਲਾਹੌਰ ਦੇ ਤਖਤ ਤੇ ਬੈਠੇ, ਕਿਧਰੋਂ ਆਵਾਜ਼ ਆ ਰਹੀ ਹੈ ਕਿ ਮੁਲਤਾਨ ਪਿਸ਼ੌਰ ਵੀ ਇਸ ਦਾ ਸਿੱਕਾ ਚੱਲੇ, ਕੋਈ ਕਹਿੰਦਾ ਹੈ ਕਸ਼ਮੀਰ ਕਾਬਲ ਤੀਕ ਇਸ ਦੇ ਝੰਡੇ ਝੁੱਲਣ, ਦਿੱਲੀ ਦੱਖਣ ਪਹਾੜ ਤੇ ਕੁੱਲ ਦਿਸ਼ਾਵਾਂ ਵਿੱਚ ਸਰਦਾਰ ਚੜ੍ਹਤ ਸਿੰਘ ਦਾ ਰਾਜ ਹੋਵੇ, ਚਾਰੇ ਕੂੰਟਾਂ ਵਿੱਚ ਸਰਦਾਰ ਚੜ੍ਹਤ ਸਿੰਘ ਦੀ ਜੈ ਜੈਕਾਰ ਹੋਵੇ। ਐਸੀਆਂ ਆਸੀਸਾਂ ਮਾਈਆਂ ਬੀਬੀਆਂ ਦੇ ਰਹੀਆਂ ਹਨ, ਜਿਨ੍ਹਾਂ ਦੇ ਬੱਚਿਆਂ ਦਾ ਰਾਖਾ ਬਣ ਕੇ ਚੜ੍ਹਤ ਸਿੰਘ ਸਭ ਦੇ ਹਿੱਸੇ ਦੇ ਫੱਟ ਆਪਣੇ ਸਿਰ ਲੈ ਰਿਹਾ ਹੈ। ਹੁਣ ਤਾਂ ਹਾਲਤ ਇਹ ਹੋ ਗਈ ਹੈ ਕਿ ਵਹੀਰ ਵਿੱਚ ਜਿਸ ਕਿਸੇ ਨੂੰ ਵੀ ਪਾਸਿਓਂ ਪਠਾਣਾਂ ਦੇ ਹੱਲੇ ਦਾ ਭੈ ਹੁੰਦਾ ਹੈ, ਉਹ ਚੜ੍ਹਤ ਸਿੰਘ ਵੱਲ ਚਲਾ ਜਾਂਦਾ ਹੈ। ਜਿੱਧਰ ਚੜ੍ਹਤ ਸਿੰਘ ਜਾਂਦਾ ਹੈ, ਵਹੀਰ ਉਸੇ ਪਾਸੇ ਜਾਂਦੀ ਹੈ। ਸ਼ਹੀਦ ਸਿੰਘ ਨਾਲ ਹਨ ਸਰਦਾਰ ਚੜ੍ਹਤ ਸਿੰਘ ਦੇ, ਤੇ ਉਹ ਸਰਦਾਰ ਦੀ ਕਦੇ ਹਾਰ ਨਹੀਂ ਹੋਣ ਦੇਣਗੇ। ਤੁਸੀਂ ਦੇਖਿਓ, ਸਰਦਾਰ ਸਾਡਾ ਸਭ ਦਾ ਮੁਕਤੀਦਾਤਾ ਬਣੇਗਾ ਤੇ ਸ਼ੁਕਰਚੱਕੀਆਂ ਦਾ ਸਿੱਕਾ ਕਾਬਲ ਕੰਧਾਰ ਤੀਕ ਚੱਲੇਗਾ। ਇੱਕ ਬਾਬੇ ਨੇ ਭਵਿੱਖਤ ਵਾਕ ਕਹੇ ਤੇ ਵਹੀਰ ਲਗਾਤਾਰ ਜੂਝ ਰਹੇ ਸਰਦਾਰ ਚੜ੍ਹਤ ਸਿੰਘ ਲਈ ਅਰਦਾਸਾਂ ਕਰਦਾ ਰਿਹਾ। ਜਿਉਂ-ਜਿਉਂ ਬਾਬਾ ਸਾਨੂੰ ਦੱਸ ਰਿਹਾ ਹੈ ਕਿ ਕਿਵੇਂ ਵਹੀਰ ਸਰਦਾਰ ਚੜ੍ਹਤ ਸਿੰਘ ਨੂੰ ਰਾਜ ਭਾਗ ਦੀਆਂ ਅਸੀਸਾਂ ਦੇ ਰਹੀ ਹੈ, ਤਿਉਂ-ਤਿਉਂ ਮੇਰੇ ਸਾਰੇ ਪਿੰਡੇ ਤੇ ਲੂੰ ਕੰਡੇ ਖੜ੍ਹੇ ਹੋ ਰਹੇ ਹਨ ਤੇ ਮੈਂ ਬਿੰਦ-ਬਿੰਦ ਮਗਰੋਂ ਆਪਣੀਆਂ ਬਾਹਾਂ ਤੇ ਹੱਥ ਫੇਰ ਰਿਹਾ ਹਾਂ। ਪਤਾ ਨਹੀਂ ਸਰਦਾਰ ਚੜ੍ਹਤ ਸਿੰਘ ਦਾ ਨਾਮ ਸੁਣਦਿਆਂ ਹੀ ਮੈਨੂੰ ਧੁੜਤੜੀ ਜਿਹੀ ਕਿਉਂ ਛਿੜ ਜਾਂਦੀ ਸੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।